ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜਿਹੜਾ ਕਿ ਸੰਯੁਕਤ ਗੈਰ ਰਾਜਨੀਤਿਕ ਮੋਰਚੇ ਵਾਲੇ ਉੱਤੇ ਉਹਦੇ ਜਿਹੜੇ ਪਾਰਟ ਨੇ, ਉਹਨਾਂ ਵੱਲੋਂ ਤਿੰਨ ਅਕਤੂਬਰ ਨੂੰ ਸਮੁੱਚੇ ਭਾਰਤ ਦੇ ਵਿੱਚ ਸਾਢੇ ਬਾਰਾਂ ਵਜੇ ਤੋਂ ਲੈ ਕੇ ਢਾਈ ਵਜੇ ਤੱਕ ਰੇਲਾਂ ਦਾ ਜਿਹੜਾ ਉਹ ਚੱਕਾ ਜਾਮ ਕੀਤਾ। ਜਿਹੜੇ ਮੁੱਦੇ ਮੰਗਾਂ ਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਕੱਲ੍ਹ ਵਾਲੇ ਦਿਨ ਹੀ ਤਿੰਨ ਅਕਤੂਬਰ ਨੂੰ ਲਖੀਮਪੁਰ ਖੀਰੀ ਭਾਜਪਾ ਦੇ ਗੁੰਡਿਆਂ ਨੇ ਸਾਡੇ ਤਿੰਨ ਕਿਸਾਨਾਂ ਤੇ ਗੱਡੀ ਚੜ੍ਹਾ ਕੇ ਸ਼ਹੀਦ ਕੀਤੇ, ਇੱਕ ਪੱਤਰਕਾਰ ਵੀਰ ਸ਼ਹੀਦ ਹੋਇਆ। ਸੋ ਉਹ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਲਈ, ਪਰਿਵਾਰ ਨੂੰ ਇਨਸਾਫ ਦਿਵਾਉਣ ਲਈ, ਦੂਜਾ ਜੋ ਪੰਜਾਬ ਸਰਕਾਰ ਵੱਲੋਂ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਵਰਤ ਕੇ ਝੋਨੇ ਦਾ ਸੀਜ਼ਨ ਆ ਉਹਦੇ ਮੰਡੀਆਂ ਚੋਂ ਚੁੱਕਣ ਦਾ, ਹੜਤਾਲਾਂ ਕਰਵਾਉਣੀਆਂ ਸੈਲਰਾਂ ਵੱਲੋਂ, ਇਹ ਸਾਰਾ ਕੁਛ ਨੂੰ ਲੈ ਕੇ ਕੱਲ੍ਹ ਨੂੰ ਇਹ ਮੁੱਦੇ 'ਤੇ ਵੀ ਜਿਹੜਾ ਚਰਚਾ ਹੋਊਗੀ, ਮੁੱਦਾ ਰੱਖਿਆ ਜਾਊ ਕਿ ਜਿਹੜਾ ਝੋਨੇ ਦਾ ਸੀਜ਼ਨ ਆ ਉਹਨੂੰ ਧਿਆਨ 'ਚ ਰੱਖਦੇ ਹੋਏ ਸਰਕਾਰ ਤੁਰੰਤ ਮੰਡੀਆਂ 'ਚ ਪ੍ਰਬੰਧ ਕਰੇ ਅਤੇ ਝੋਨੇ ਦਾ ਦਾਣਾ ਦਾਣਾ ਚੱਕੇ। ਜੇਕਰ ਸਰਕਾਰ ਫਿਰ ਵੀ ਇਸ ਗੱਲ ਤੋਂ ਭੱਜੂ, ਝੋਨੇ 'ਚ ਕਿਸਾਨਾਂ ਨੂੰ ਕੋਈ ਦਿੱਕਤ ਆਊਗੀ, ਨਾ ਖਰੀਦ ਕਰੂ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਵੱਲੋਂ ਵੱਡੀ ਮੀਟਿੰਗ ਕਰਕੇ ਫੇਰ ਦੁਬਾਰੇ ਤੇ ਸਖਤ ਐਕਸ਼ਨ ਲੈਤਾ ਜਾਊ। ਜਿਹੜਾ ਝੋਨਾ ਉਹ ਦਾਣਾ ਦਾਣਾ ਮੰਡੀਆਂ ਦੇ ਵਿੱਚੋਂ ਚੁਕਾਇਆ ਜਾਊ। ਜਿਹੜੇ ਸਾਡੇ ਇਹ ਪੈਂਟ ਨੇ ਕੱਲ੍ਹ ਵਾਲੇ, ਇੱਧਰਲੇ ਪਾਸੇ ਗੋਨਿਆਣਾ ਸਟੇਸ਼ਨ ਇੱਕ ਪੁਆਇੰਟ ਹੋਊ, ਇੱਕ ਰਾਮਾ ਮੰਡੀ ਸਟੇਸ਼ਨ ਪੁਆਇੰਟ ਹੋਊ, ਇੱਕ ਸੰਗਤ ਮੰਡੀ ਸੰਗਤ ਸਟੇਸ਼ਨ ਪੁਆਇੰਟ ਹੋਊ, ਬਹਿਮਣ ਦਮਾਨਾ ਸਟੇਸ਼ਨ ਪੁਆਇੰਟ ਹੋਊ, ਮੌੜਾ ਜਿਹੜਾ ਰੇਲਵੇ ਸਟੇਸ਼ਨ ਉੱਥੋਂ ਦਾ ਪੁਆਇੰਟ ਹੋਊ ਇੱਕ, ਛੇਵਾਂ ਪੁਆਇੰਟ ਲਹਿਰਾ ਮੁਹੱਬਤ। ਇਹ ਛੇ ਪੁਆਇੰਟ ਨੇ। ਛੇ ਪੁਆਇੰਟਾਂ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਸਾਢੇ ਬਾਰਾਂ ਤੋਂ ਲੈ ਕੇ ਢਾਈ ਵਜੇ ਤੱਕ ਇਹ ਮੰਨੀਆਂ ਮੰਗਾਂ ਨੂੰ ਲਾਗੂ ਕਰਾਉਣ ਲਈ, ਲਖੀਮਪੁਰ ਖੀਰੀ ਜਿਹੜਾ ਕਾਂਡ ਵਾਪਰਿਆ ਸੀ ਉਹਨਾਂ ਨੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਲਈ ਅਤੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਸਮੁੱਚੇ ਭਾਰਤ ਦੇ ਵਿੱਚ ਅਤੇ ਬਠਿੰਡੇ ਜ਼ਿਲ੍ਹੇ 'ਚ ਇਹ ਛੇ ਪੁਆਇੰਟਾਂ ਤੇ ਕਿਸਾਨ ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ ਜਾਮ ਆ ਜਿਹੜਾ ਉਹ ਲਾਉਣਗੇ।
ਤੁਸੀਂ ਵੀ ਕਿਡਜ਼ੀ Talwandi Sabo ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ। ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।